ਮਾਨ ਸਾਹਿਬ ਜੇ ਪੰਜਾਬ ਨਹੀਂ ਸਭ ਹੁੰਦਾ ਤਾਂ ਅਸਤੀਫਾ ਦੇ ਦਿਓ ਪੰਜਾਬ ਚ ਕਾਨੂੰਨ ਵਿਵਸਥਾ ਦੀਆਂ ਧਜੀਆਂ ਉੱਡ ਰਹੀਆਂ ਨੇ ਸ਼ਰੀਆਮ ਲੁੱਟਖੋਹਾਂ ਹੋ ਰਹੀਆਂ ਨੇ ਪਰੰਤੂ ਉਸ ਦੇ ਉੱਤੇ ਕੋਈ ਕਾਰਵਾਈ ਨਹੀਂ ਹੁਣ ਤੱਕ ਪੰਜਾਬ ਦੇ ਵਿੱਚ ਤੁਸੀਂ ਲੋਕਾਂ ਨੂੰ ਬਹੁਤ ਸਾਰੇ ਵਾਅਦੇ ਕੀਤੇ ਪਰ ਉਹ ਵਾਅਦਾ ਹਜੇ ਤੱਕ ਕੋਈ ਵੀ ਪੂਰਾ ਨਹੀਂ ਉਤਰਿਆ ਤੇ ਦੱਸਿਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਮੁਖ ਬੁਲਾਰਾ ਅਰਸ਼ਦੀਪ ਸਿੰਘ ਕਲੇਰ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਹੈ ਜਿਸ ਨੂੰ ਲੈ ਕੇ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਤੇ ਪੰਜਾਬ ਦੇ ਵਿੱਚ ਸ਼ਰੀਆਮ ਕਾਨੂੰਨ ਵਿਵਸਥਾ ਦੀਆਂ ਤੱਜੀਆਂ ਉੱਡ ਰਹੀਆਂ ਨੇ ਕਈ ਪੰਜਾਬ ਦੇ ਮੁੱਦੇ ਅੱਜ ਉਹਨਾਂ ਨੇ ਫਿਰ ਤੋਂ ਚੱਕੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਮੁਖ ਬੁਲਾਰਾ ਅਰਸ਼ਦੀਪ ਕਲੇਰ ਨੇ ਪਲਟਵਾਰ ਕੀਤਾ ਹੈ ਪੂਰੇ ਮੁੱਦੇ ਨੂੰ ਲੈ ਕੇ ਸੁਣਾਉਨੇ ਆ ਹੋਰ ਉਹਨਾਂ ਦਾ ਕੀ ਕਹਿਣਾ ਹੈ ਹੋਵੇ ਸਰਕਾਰ ਉਹਨੂੰ ਸਹੀ ਕਰ ਸਕਦੀ ਉਹ ਹੁੰਦਾ ਲਾਅ ਐਂਡ ਆਰਡਰ ਦਾ ਕਿਸਾਨਾਂ ਨਾਲ ਬਹੁਤ ਲੰਬੇ ਚੌੜੇ ਵਾਅਦੇ ਕੀਤੇ ਮੈਂ ਲਾਅ ਐਂਡ ਆਰਡਰ ਤੋਂ ਜੇ ਸ਼ੁਰੂ ਕਰਾਂ ਪੰਜਾਬ ਦਾ ਤਾਂ ਲਾਅ ਐਂਡ ਆਰਡਰ ਦੇ ਹਾਲਾਤ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਦੱਸਣ ਦੀ ਲੋੜ ਹੈ ਕਿਉਂਕਿ ਸਿੰਗਰ ਤੋਂ ਲੈ ਕੇ ਖਡਾਰੀ ਤੋਂ ਲੈ ਕੇ ਵਪਾਰੀ ਤੱਕ ਸਭ ਦੇ ਕਤਲ ਇਹ ਸਰਕਾਰ ਦੇ ਵਿੱਚ ਹੋਏ ਨੇ ਚਾਹੇ ਫਿਰ ਉਹ ਮੂਸੇਵਾਲਾ ਹੋਵੇ ਚਾਹੇ ਉਹ ਜਿਹੜਾ ਇੱਕ ਹੈਗਾ ਟੀਮੂ ਚਾਵਲਾ ਜਿਨ੍ਹਾਂ ਦਾ ਕਤਲ ਹੋਇਆ ਸੰਦੀਪ ਨੰਗਲ ਅੰਬੀਆਂ ਦਾ ਕਤਲ ਹੋਇਆ ਐਨਆਰਆਈਆਂ ਦੇ ਘਰੇ ਵੜ ਕੇ ਜਦੋਂ ਮਰਜ਼ੀ ਕੋਈ ਗੋਲੀਆਂ ਚਲਾ ਦਿੰਦਾ ਹੈ ਗੈਂਗਸਟਰ ਫਰੋਤੀਆਂ ਮੰਗ ਰਹੇ ਨੇ ਲੋਰੈਂਸ ਦੀ ਇੰਟਰਵਿਊ ਜੇਲ੍ਹ ਚੋਂ ਹੁੰਦੀ ਹੈ ਮੁੱਖ ਮੰਤਰੀ ਦੇ ਨੱਕ 니 ਝੋਟਾਣੇ ਚ ਹੁੰਦੀ ਹੈ ਇਹ ਹਾਲਾਤ ਨੇ ਅੱਜ ਲਾਅ ਐਂਡ ਆਰਡਰ ਤੇ ਪੰਜਾਬ ਚ ਤੇ ਸਾਡੇ ਡੀਜੀਪੀ ਸਾਹਿਬ ਨੇ ਔਨ ਰਿਕਾਰਡ ਹਾਈ ਕੋਰਟ ਦੇ ਵਿੱਚ ਇਹ ਗੱਲ ਮੰਨੀ ਹੈ ਕਿ 1200 ਐਕਸਟਰਸ਼ਨ ਦੇ ਕੇਸਿਸ ਔਨ ਰਿਕਾਰਡ ਹੈ 1200 ਤੇ ਜੇ ਮੈਂ ਗੱਲ ਕਰਾਂ ਅਨਫੀਸ਼ਲ ਦੀ ਤਾਜ ਪੰਜਾਬ ਦੇ ਹਾਲਾਤ ਨੇ ਵੀ ਚਾਹੇ ਕੋਈ ਛੋਟਾ ਵਪਾਰੀ ਚਾਹੇ ਵੱਡਾ ਵਪਾਰੀ ਚਾਹੇ ਕੋਈ ਨਾਮਵਰ ਸਿੰਗਰ ਆ ਹੁਣ ਪਿੱਛੇ ਦੇ ਆਰ ਨੇਤ ਨੂੰ ਵੀ ਕਾਲ ਆਈ ਹੈ ਸੋ ਪੰਜਾਬ ਦੇ ਵਿੱਚ ਐਕਸਟਰਸ਼ਨ ਦਾ ਫਰੋਤੀਆਂ ਦਾ ਕੰਮ ਐਡਾ ਜੋਰਾਂ ਸ਼ੋਰਾਂ ਤੇ ਚੱਲਿਆ ਹੋਇਆ ਹੈ ਕਿ ਕੋਈ ਪੰਜਾਬੀ ਮਹਿਫੂਜ਼ ਨਹੀਂ ਪੰਜਾਬ ਦੀ ਇਹ ਸਰਕਾਰ ਦੀ ਇਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ 2.5 ਸਾਲ ਦੀ ਪ੍ਰਾਪਤੀ ਹੈ ਕਿ ਪੰਜਾਬ ਨੂੰ ਜਿਹੜਾ ਕਿ ਗੁਰੂਆਂ ਪੀਰਾਂ ਦੀ ਧਰਤੀ ਹੈ ਇਹਨੂੰ ਗੈਂਗਲੈਂਡ ਬਣਾਉਣ ਚ ਇਹ ਭਗਵੰਤ ਮਾਨ ਸਾਹਿਬ ਦਾ ਪੂਰਾ ਯੋਗਦਾਨ ਹੈ ਕਿਉਂਕਿ ਪੁਲਿਸ ਤਾਂ ਇਹਨਾਂ ਦੀ ਸਰਪ੍ਰਸਤੀ ਕਰ ਰਹੀ ਹੈ ਜਾਂ ਤਾਂ ਇੰਟਰਵਿਊ ਕਰਾਉਂਦੀ ਹੈ ਗੈਂਗਸਟਰਾਂ ਦੀ ਤੇ ਜਾਂ ਉਹਨਾਂ ਨੂੰ ਕਲੱਬਾਂ 'ਚ ਘੁਮਾਉਂਦੀ ਹੈ ਉਹ ਪਹਿਲਾਂ ਦੀਪਕ ਟੀਨੂ ਘੁੰਮਿਆ ਤੇ ਹੁਣ ਰੌਲਾ ਪੈਂਦਾ ਫਿਰਦਾ ਕਿ ਸੇਮ ਇੱਕੋ ਹੀ ਜੀ ਵੀਡੀਓ ਲਾਰੈਂਸ ਬਿਸ਼ਨੋਈ ਦੀ ਵੀ ਤੁਰੀ ਫਿਰਦੀ ਹੈ ਉਹ ਜਲਦੀ ਸਾਰਿਆਂ ਦੇ ਸਾਹਮਣੇ ਆ ਜਾਣੀ ਹੈ ਸੋ ਲਾ ਐਂਡ ਆਰਡਰ ਦੇ ਹਾਲਾਤ ਚਿੰਤਾਜਨਕ ਨਹੀਂ ਮੈਂ ਕਹਿੰਦਾ ਕਿ ਬੇहद ਖਰਾਬ ਨੇ ਔਰ ਦੂਜਾ ਜਿਹੜਾ ਇਹਨਾਂ ਨੇ ਵੱਡਾ ਵਾਅਦਾ ਕੀਤਾ ਸੀ ਪੰਜਾਬੀਆਂ ਦੇ ਨਾਲ ਉਸੀ ਕਰਪਸ਼ਨ ਦਾ ਕੀ ਢਾਈ ਸਾਲਾਂ ਦੇ ਵਿੱਚ ਅੱਜ ਪੰਜਾਬ ਦੇਖ ਰਿਹਾ ਹੈ ਕੀ ਢਾਈ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਕਰਪਸ਼ਨ ਦੇ ਕੇਸਾਂ ਦੇ ਵਿੱਚ ਕੋਈ ਕਮੀ ਆਈ ਹੈ 10 ਗੁਣਾ ਕਰਪਸ਼ਨ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵਧੀ ਹੈ ਤੇ ਕਰਪਸ਼ਨ ਤੇ ਦੌਰੇ ਮਾਪਦਨ ਜਿਹਨੂੰ ਦਿਲ ਕਰਦਾ ਉਹਨੂੰ ਫੜ ਲੈਣਾ ਜਿਹਨੂੰ ਦਿਲ ਕਰਦਾ ਉਹਨੂੰ ਛੱਡ ਦੇਣਾ ਆਪਣੇਆਂ ਤੇ ਬਗਾਨਿਆਂ ਲਈ ਡਿਫਰੈਂਟ ਪੈਰਾਮੀਟਰਸ ਐਂਡ ਡਿਫਰੈਂਟ ਯਾਰਡਸਟਿਕ ਜੇ ਤਾਂ ਫਸ ਗਿਆ ਵਿਜੇ ਸਿੰਘਲਾ ਜੇ ਤਾਂ ਫਸ ਗਿਆ ਸਰਾਰੀ ਫੇਰ ਨਹੀਂ ਆਮ ਆਦਮੀ ਪਾਰਟੀ ਨੇ ਕੁਝ ਕਰਨਾ ਹਾਂ ਕੋਈ ਵਿਰੋਧੀ ਕੋਈ ਬੁੱਧੀਜੀਵੀ ਕੋਈ ਪੋਲੀਟੀਕਲ ਐਨਾਲਿਸਟ ਇਹ ਸਰਕਾਰ ਦੇ ਖਿਲਾਫ ਜੇ ਜ਼ੁਬਾਨ ਖੋਲੂਗਾ ਕੋਈ ਜਰਨਲਿਸਟ ਸਰਕਾਰ ਦੇ ਖਿਲਾਫ ਜੇ ਜ਼ੁਬਾਨ ਖੋਲੂਗਾ ਉਹਨੂੰ ਅਸੀਂ ਪਰਚਾ ਦੇ ਕੇ ਜੇਲ੍ਹਾਂ ਦੇ ਵਿੱਚ ਡਕਣਾ ਤੇ ਜਿਹੜੇ ਵਿਜੇ ਸਿੰਘਲੇ ਵਰਗੇ ਮੰਤਰੀ ਜਿਨ੍ਹਾਂ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ ਮੁੱਖ ਮੰਤਰੀ ਕਹਿੰਦੇ ਸੀ ਮੈਂ ਵੀਡੀਓ ਬਣਾ ਲਈ ਹਾਲਾਂਕਿ ਦਿਖਾਈ ਨਹੀਂ ਉਹਨਾਂ ਦੇ ਨਾਲ ਸਟੇਜਾਂ ਵੀ ਸਾਂਝੀਆਂ ਕਰਨੀਆਂ ਨੇ ਉਹਨਾਂ ਦੇ ਨਾਲ ਸਰਕਾਰੀ ਫੰਕਸ਼ਨਾਂ ਤੇ ਵੀ ਜਾਣਾ ਹੈ ਸਰਾਰੀ ਨੂੰ ਮੰਤਰੀ ਤੋਂ ਹਟਾ ਦੇਣਾ ਫੋਜਾ ਸਿੰਘ ਸਰਾਰੀ ਨੂੰ ਪਰੋਦੇ ਖਿਲਾਫ ਕੋਈ ਪਰਚਾ ਨਹੀਂ ਦੇਣਾ ਅਮਿਤ ਰਤਨ ਦਾ ਚਲਾਨ ਨਹੀਂ ਪੇਸ਼ ਹੋਇਆ ਜਿਹੜਾ ਗੋਲਦੀ ਕਮੋਜ ਦੇ ਪਿਤਾ ਜੀ ਐਕਸਟਰੈਸ਼ਨ ਵਾਲਾ ਤੇ ਅੱਜ ਇੱਕ ਸਭ ਤੋਂ ਵੱਡਾ ਮਸਲਾ ਜਿਹੜਾ ਸੂਬੇ ਦੇ ਵਿੱਚ ਕਰਪਸ਼ਨ ਦਾ ਖੜਾ ਉਹ ਖੜਾ ਹੈ ਕਿ ਇੱਕ ਮੌਜੂਦਾ ਮੰਤਰੀ ਤੇ ਉਹਨਾਂ ਦੀ ਆਈਪੀਐਸ ਘਰ ਵਾਲੀ ਉਹਨਾਂ ਦੇ ਉੱਤੇ 100 ਕਰੋੜ ਦਾ ਇੱਕ ਸਕੈਮ ਦਾ ਇਲਜ਼ਾਮ ਲੱਗਿਆ ਹੁਣ ਇਹ ਛੋਟੀ ਗੱਲ ਨਹੀਂ ਇਹ 100 ਕਰੋੜ ਦਾ ਇਲਜ਼ਾਮ ਨਾ ਤਾਂ ਕਿਸੇ ਵਿਰੋਧੀ ਧਿਰ ਨੇ ਲਾਇਆ ਨਾ ਕਿਸੇ ਬੁੱਧੀਜੀਵੀ ਨੇ ਲਾਇਆ ਨਾ ਕਿਸੇ ਪੋਲਿਟਿਕਲ ਐਨਾਲਿਸਟ ਨੇ ਲਾਇਆ ਇਹ 100 ਕਰੋੜ ਦਾ ਇਲਜ਼ਾਮ ਲਾਇਆ ਪੰਜਾਬ ਪੁਲਿਸ ਦੀ ਇੱਕ ਇੰਸਪੈਕਟਰ ਨੇ ਇੱਕ ਮੁਲਾਜ਼ਮ ਨੇ ਤੇ ਬਹੁਤ ਸੀਰੀਅਸ ਹੋ ਜਾਂਦਾ ਤੇ ਜਦੋਂ ਐਸੇ ਇਲਜ਼ਾਮ ਕਿਸੇ ਸਰਕਾਰ ਦੇ ਉੱਤੇ ਉੱਠਣ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕੀ ਇਹਨਾਂ ਦਾ ਸਿਰਫ ਇੱਕੋ ਹੀ ਕੰਮ ਹੈ ਕਿ ਜਾ ਕੇ ਦਿੱਲੀ ਦੀ ਜੀ ਹਜ਼ੂਰੀ ਕਰਨੀ ਹੈ ਇੱਕ ਕੈਬਨਟ ਮੰਤਰੀ ਇੱਕ ਆਈਪੀਐਸ ਅਫਸਰ ਉਹਨਾਂ ਦੇ ਖਿਲਾਫ ਪੰਜਾਬ ਪੁਲਿਸ ਨੇ ਕੀ ਕਾਰਵਾਈ ਕਰ ਲੈਣੀ ਹੈ ਜਾਂ ਤਾਂ ਜੁਡੀਸ਼ੀਅਲ ਇਨਕੁਆਇਰੀ ਕਰਾਓ ਸਿਟਿੰਗ ਜੱਜ ਦੀ ਇਨਕੁਆਇਰੀ ਕਰਾਓ ਔਰ ਇਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਲੋਕਾਂ ਦੇ ਸਾਹਮਣੇ ਆਵੇ ਕਿ ਕਿਸ ਤਰੀਕੇ ਦੇ ਨਾਲ ਇਹ ਸਰਕਾਰ ਨੇ ਕਰਪਸ਼ਨ ਫਰੀ ਦੀ ਗੱਲ ਕਰਕੇ ਕਰਪਸ਼ਨ ਫੀਲ ਆਈ ਹੈ ਤੇ ਪੰਜਾਬ ਨੂੰ ਲੁੱਟਣ ਦੇ ਵਿੱਚ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਇਹ ਕਰਪਸ਼ਨ ਤੇ ਅੱਜ ਦੇ ਹਾਲਾਤ ਨੇ ਚਾਹੇ ਤਹਿਸੀਲਾਂ 'ਚ ਚਲੇ ਜਾਓ ਜਿਹੜਾ ਬੰਦਾ ਅੱਜ ਦੀ ਪ੍ਰੈਸ ਕਾਨਫਰੰਸ ਦੇਖ ਰਿਹਾ ਹੈ ਉਹ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਜਿੱਥੇ ਮਰਜ਼ੀ ਪੰਜਾਬ ਦੇ ਵਿੱਚ ਚੱਲ ਜੋ ਬਿਨਾ ਪੈਸੇ ਤੋਂ ਕੀ ਚੌਗਣੇ 10 ਗੁਣਾ ਪੈਸੇ ਦੇ ਉੱਤੇ ਪੰਜਾਬ ਦੇ ਵਿੱਚ ਅੱਜ ਕੰਮ ਹੋ ਰਹੇ ਨੇ ਸਰਕਾਰੀ ਦਫ਼ਤਰਾਂ ਦੇ ਵਿੱਚ ਹੈ ਕਿਸੇ ਕੋਲ ਕੋਈ ਜਵਾਬ ਇਸ ਗੱਲ ਦਾ ਫਿਰ ਕਿਸਾਨਾਂ ਦੀ ਗੱਲ ਕਰਦੇ ਸੀ ਮਤਲਬ 2.5 ਸਾਲ ਅੱਜ ਆਪਾਂ ਲੇਖਾ ਜੋਖਾ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਕਿ 2.5 ਸਾਲਾਂ ਦੇ ਵਿੱਚ ਕਿਸਾਨਾਂ ਦੇ ਨਾਲ ਵੀ ਤੁਸੀਂ ਵਾਅਦੇ ਕੀਤੇ ਤੁਸੀਂ 23 ਫਸਲਾ ਤੇ ਤੁਹਾਡੀ ਮੰਤਰੀ ਕਹਿੰਦੀ ਸੀ 5 ਮਿੰਟਾਂ ਚ ਐਮਐਸਪੀ ਦੇ ਦੇਾਂਗੇ ਦੱਸੋ ਜੀ ਐਮਐਸਪੀ 23 ਫਸਲਾ ਤੇ ਦਿੱਤੀ ਤੁਹਾਡੇ ਤੋਤਾ 2.5 ਸਾਲਾਂ ਚ ਐਗਰੀਕਲਚਰ ਪਾਲਿਸੀ ਨਹੀਂ ਬਣੀ ਅਜੇ ਤੱਕ ਤੇ ਕਿਸਾਨਾਂ ਨੂੰ ਹਰ ਰੋਜ਼ ਧਰਨਿਆਂ ਦੇ ਵਿੱਚ ਡੰਡੇ ਵੀ ਮਾਰੇ ਜਾਂਦੇ ਨੇ ਤੇ ਕਿਸ ਤਰੀਕੇ ਦੇ ਨਾਲ ਪਾਣੀ ਦੀਆਂ ਵਿਚਾਰਾਂ ਉਹ ਸਾਰਿਆਂ ਦੇ ਸਾਹਮਣੇ